ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਤੂੜੀ ਦੇ ਚੱਲ ਰਹੇ ਰੇਟਾਂ ਸੰਬੰਧੀ, ਕਿ ਵੱਖ-ਵੱਖ ਏਰੀਏ 'ਚ ਕੀ ਕੀ ਰੇਟ ਚੱਲ ਰਹੇ ਨੇ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਤੁਸੀਂ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਡੇ ਏਰੀਏ 'ਚ ਤੂੜੀ ਦੇ ਕੀ ਰੇਟ ਚੱਲੀ ਜਾਂਦੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਜੋ ਜੀ, ਹੁਣ ਆਪਾਂ ਵੱਖ-ਵੱਖ ਏਰੀਏ ਦੇ ਰੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੂੜੀ ਦੇ ਰੇਟਾਂ 'ਚ ਕੋਈ ਬਹੁਤੀ ਹਿਲਜੁਲ ਇਸ ਵਾਰ ਨਜ਼ਰ ਨਹੀਂ ਆ ਰਹੀ, 10-20 ਰੁਪਏ ਬਸ ਉੱਤੇ ਥੱਲੇ ਚੱਲੀ ਜਾਂਦੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਤਰਨਤਾਰਨ ਸਾਹਿਬ ਦੀ, ਜਿੱਥੇ ਤੂੜੀ ਦਾ ਰੇਟ 550 ਤੋਂ ਲੈ ਕੇ 575 ਦੇ ਲਗਭਗ ਤੂੜੀ ਦਾ ਰੇਟ ਚੱਲ ਰਿਹਾ। ਅਤੇ ਜੇ ਆਪਾਂ ਬਰਨਾਲੇ ਏਰੀਏ ਦੀ ਗੱਲ ਕਰੀਏ ਤਾਂ ਜਿੱਥੇ ਜੀ ਤੂੜੀ ਜੇ ਆਪਾਂ ਘਰ 'ਚੋਂ ਚੱਕਣੀ ਆ ਤਾਂ ਘਰ 'ਚੋਂ ਤੂੜੀ ਦਾ ਰੇਟ ਹੈਗਾ ਜੀ 400 ਤੋਂ ਲੈ ਕੇ 500 ਦੇ ਵਿੱਚ ਵਿੱਚ ਤੂੜੀ ਤੂੜੀ ਦੇ ਹਿਸਾਬ ਨਾਲ ਚੱਲ ਰਿਹਾ। ਅੱਗੇ ਜਲੰਧਰ ਦੇ ਵਿੱਚ 600 ਤੋਂ ਲੈ ਕੇ 625 ਦੇ ਵਿੱਚ ਤੂੜੀ ਜਿਹੜੀ ਵਿਕ ਰਹੀ ਹੈ। ਮੋਗਾ 475 ਤੋਂ ਲੈ ਕੇ 550 ਰੁਪਏ ਤੱਕ ਜਿਹੜੀ ਤੂੜੀ ਦਾ ਰੇਟ ਚੱਲੀ ਜਾਂਦਾ ਜੀ ਪ੍ਰਤੀ ਕੁਇੰਟਲ। ਬਠਿੰਡਾ 580 ਤੋਂ ਲੈ ਕੇ 610 ਰੁਪਏ ਤੱਕ ਜਿਹੜਾ ਰੇਟ ਚੱਲੀ ਜਾਂਦਾ ਜੀ। ਲੁਧਿਆਣਾ 600 ਤੋਂ ਲੈ ਕੇ 640 ਰੁਪਏ, ਰੋਪੜ 600, ਮੋਹਾਲੀ 600 ਤੋਂ ਲੈ ਕੇ 660 ਰੁਪਏ ਪ੍ਰਤੀ ਕੁਇੰਟਲ ਜਿਹੜਾ ਤੂੜੀ ਦਾ ਰੇਟ ਚੱਲ ਰਿਹਾ ਜੀ। ਅੱਗੇ ਮਾਨਸਾ ਦੀ ਗੱਲ ਕਰੀਏ, ਜਿੱਥੇ 550 ਤੋਂ ਲੈ ਕੇ 600 ਰੁਪਏ ਪ੍ਰਤੀ ਕੁਇੰਟਲ ਦਾ ਰੇਟ ਚੱਲ ਰਿਹਾ ਜੀ ਤੂੜੀ ਦਾ। ਸ੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ, ਜਿੱਥੇ ਤੂੜੀ ਦਾ ਰੇਟ 540 ਰੁਪਏ ਪ੍ਰਤੀ ਕੁਇੰਟਲ ਜਿਹੜਾ ਚੱਲ ਰਿਹਾ ਜੀ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, ਜਿੱਥੇ ਤੂੜੀ ਦਾ ਰੇਟ ਚੱਲ ਰਿਹਾ ਜੀ 600 ਤੋਂ ਲੈ ਕੇ 610 ਰੁਪਏ, ਵਧੀਆ ਚਿੱਟੀ ਤੂੜੀ ਦਾ ਰੇਟ ਚੱਲ ਰਿਹਾ। ਇਸ ਵਾਰ ਤੂੜੀ ਦੇ ਰੇਟਾਂ 'ਚ ਕੋਈ ਜ਼ਿਆਦਾ ਹਿਲਜੁਲ ਹੁੰਦੀ ਦਿਖਾਈ ਨਹੀਂ ਦੇ ਰਹੀ, 10-20 ਰੁਪਏ ਉੱਪਰ ਥੱਲੇ ਉੱਪਰ ਥੱਲੇ ਚੱਲ ਰਹੇ ਨੇ। ਅਤੇ ਵੀਡੀਓ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।